ਗੁਰੂ ਮਹਾਰਾਜ ਨੇ ਸੁਭਾਵਕ ਜਿਹਾ ਸਵਾਲ ਪੁੱਛਿਆ, ਕਹਿੰਦੇ ਕਲਯੁਗ ਜੀ, ਤਰਲੋਕੀ ਤੱਕ ਦੇ ਦਰਸ਼ਨ ਕਰ ਰਹੇ ਹੋ, ਮਾੜਾ ਜਿਹਾ ਆਪ ਦੀਆਂ ਅੱਖਾਂ ਬੰਦ ਕਰਕੇ ਜ਼ਰਾ ਆਪ ਦਾ ਕਮੰਡਲ ਲੱਭੋ ਤਾਂ ਕਿੱਥੇ ਪਿਆ ਹੈ। ਇਹਨਾਂ ਨੂੰ ਕੀ ਪੁੱਛਦੇ ਫਿਰਦੇ ਹੋ ਭੋਲਿਆਂ ਨੂੰ, ਇਹਨਾਂ ਨੂੰ ਕੱਖ ਨਹੀਂ ਪਤਾ, ਤੁਸੀਂ ਲੱਭੋ ਤੁਹਾਡਾ ਕਮੰਡਲ ਕਿੱਥੇ ਹੈ। ਦੂਰ ਦ੍ਰਿਸ਼ਟੀ ਦੇ ਨਾਲ ਦੇਵਤਿਆਂ ਨੂੰ ਪੁੱਛ ਕੇ ਦੇਖੋ ਕਿੱਥੇ ਪਿਆ। ਹੋਰ ਖਿਝ ਗਿਆ। ਤੁਸੀਂ ਮਜ਼ਾਕ ਸਮਝਦੇ ਹੋ, ਤੁਸੀਂ ਸੋਚਦੇ ਹੋ ਵੀ ਐਸੀਆਂ ਚੀਜ਼ਾਂ ਦੇ ਨਾਲ ਮੈਂ ਇਹਨਾਂ ਚੀਜ਼ਾਂ ਦੇ ਕਰਕੇ ਆਪਣੀਆਂ ਤਾਕਤਾਂ ਦੀ ਵਰਤੋਂ ਕਰੂੰਗਾ। ਮਹਾਰਾਜ ਕਹਿੰਦੇ ਭਟਕਦਾ ਇਸੇ ਕਰਕੇ ਰਿਹਾ, ਸੁਰਤ ਤਾਂ ਤੇਰੀ ਕਮੰਡਲ 'ਚ ਜੁੜੀ ਹੈ, ਤਰਲੋਕੀ ਦੇ ਦਰਸ਼ਨ ਕਿੱਦਾਂ ਕਰ ਲੇਗਾ? ਉੱਥੇ ਮਹਾਰਾਜ ਨੇ ਸ਼ਬਦ ਦੀ ਦਾਤ ਬਖਸ਼ਿਸ਼ ਕੀਤੀ ਹੈ, ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ, ਥਾਂ ਨਸ਼ਟ ਜਗ ਭ੍ਰਿਸ਼ਟ ਹੋਏ ਡੂਬਤਾ ਇਮ ਜਗ।